ਸਾਧ ਸੰਗਤ, ਇਹ ਦੋਨੋਂ ਵਕਤਾਂ ਦੀ ਸੰਭਾਲ ਕਰਨੀ ਇਹ ਗੁਰਸਿੱਖ ਦਾ ਫਰਜ਼ ਹੁੰਦਾ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤ ਸਰ ਨਾਵੈ। ਸੋ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਇਹ ਦੋਨੋਂ ਵਕਤ ਗੁਰਸਿੱਖ ਦੀ ਝੋਲੀ ਵਿੱਚ ਪਾਏ ਨੇ। ਆਓ ਆਪੋ ਆਪਣੇ ਖਿਆਲ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਲੈ ਕੇ ਚੱਲੀਏ, ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇੱਕ ਸਿੱਖ ਦੀ ਜੀਵਨ ਦੀ ਘਾੜਤ ਘੜੀ ਹੈ ਕਿ ਮੇਰਾ ਸਿੱਖ ਹੈ ਜਿਹੜਾ ਕਿਹੋ ਜਿਹਾ ਹੋਣਾ ਚਾਹੀਦਾ। ਸੁਲਤਾਨਪੁਰ ਲੋਧੀ ਦੀ ਧਰਤੀ ਇੱਕ ਐਸੀ ਧਰਤੀ ਹੈ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਪਣੀ ਜ਼ਿੰਦਗੀ ਦਾ ਬੜਾ ਲੰਮਾ ਸਮਾਂ ਬਤੀਤ ਕੀਤਾ, ਚੌਦਾਂ ਸਾਲ ਨੌਂ ਮਹੀਨੇ ਤੇ ਤੇਰਾਂ ਦਿਨ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਰਹੇ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਸ ਧਰਤੀ ਤੇ, ਸੁਲਤਾਨਪੁਰ ਲੋਧੀ ਦੀ ਧਰਤੀ ਤੇ ਹੀ ਸੱਚੇ ਪਾਤਸ਼ਾਹ ਨੇ ਸਾਨੂੰ ਇੱਕ ਬਹੁਤ ਵੱਡਾ ਸੰਦੇਸ਼ਾ ਦਿੱਤਾ ਹੈ। ਉਹ ਸੰਦੇਸ਼ਾ ਕੀ ਹੈ? ਉਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਾਨੂੰ ਕਿਰਤ ਨਾਲ ਜੋੜਿਆ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਖਾਨਦਾਨ ਬੜਾ ਉੱਚਾ ਸੀ, ਪਟਵਾਰੀ ਦੇ ਲੜਕੇ ਸਨ। ਉਹਨਾਂ ਨੂੰ ਕੀ ਲੋੜ ਸੀ ਕਿਸੇ ਦੁਕਾਨ ਦੇ ਉੱਪਰ ਮੋਦੀ ਖਾਨਾ ਕਰਨ ਦੀ, ਮੋਦੀ ਖਾਨਾ ਚਲਾਉਣ ਦੀ? ਮਾਇਆ ਤੇ ਉਹਨਾਂ ਕੋਲੇ ਬੜੀ ਸੀ। ਬਹੱਤਰ ਪਟਵਾਰੀਆਂ ਦੇ ਉੱਪਰ ਸਨ ਬਾਬਾ ਕਲਿਆਣ ਦਾਸ ਜੀ, ਬਹੱਤਰ ਪਟਵਾਰੀ ਉਹਨਾਂ ਦੇ ਥੱਲੇ ਕੰਮ ਕਰਦੇ ਸਨ। ਇਤਨਾ ਵੱਡਾ ਜਿਹੜਾ ਉਹ ਰਕਬਾ ਸਾਂਭਦੇ ਸਨ, ਮਾਇਆ ਤੇ ਬੜੀ ਸੀ ਉਹਨਾਂ ਕੋਲੇ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਾਨੂੰ ਉਹ ਸੰਦੇਸ਼ ਦਿੱਤਾ ਕਿ ਮੇਰਾ ਸਿੱਖ ਜਿਹੜਾ ਉਹ ਕਿਰਤ ਕਰੇ। ਕਿਰਤ ਦੇ ਬੜੇ ਰੂਪ ਨੇ। ਗੁਰੂ ਨਾਨਕ ਸਾਹਿਬ ਕਹਿੰਦੇ ਦੁਕਾਨ ਤੇ ਬੈਠ ਕੇ ਵੀ ਕਿਰਤ ਕੀਤੀ ਜਾ ਸਕਦੀ ਹੈ। ਜੇ ਗੁਰੂ ਨਾਨਕ ਹੀ ਤੇਰਾਂ ਤੇਰਾਂ ਨਹੀਂ ਤੋਲੇਗਾ ਤੇ ਹੋਰ ਤੋਲੇਗਾ ਕੌਣ? ਸੱਚ ਦਾ ਸੌਦਾ ਜੇ ਗੁਰੂ ਨਾਨਕ ਹੀ ਨਹੀਂ ਦਏਗਾ ਤੇ ਹੋਰ ਦਏਗਾ ਕੌਣ? ਇਹ ਸਾਨੂੰ ਸੰਦੇਸ਼ ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਾਨੂੰ ਕਿਰਤ ਨਾਲ ਜੋੜਿਆ, ਮੋਦੀ ਖਾਨੇ ਦੀ ਕਾਰ ਕੀਤੀ।
ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇਹ ਸਿੱਖ ਨੂੰ ਕਿ ਮੇਰਾ ਸਿੱਖ ਜਿਹੜਾ ਉਹ ਕਿਰਤ ਨਾਲ ਜੁੜੇ। ਜੇ ਕਿਰਤ ਨਾਲ ਜੁੜੇਗਾ ਤੇ ਸਮਾਜ ਨਾਲ ਜੁੜ ਕੇ ਰਹੇਗਾ, ਸਮਾਜ ਦਾ ਹਿੱਸਾ ਬਣੇਗਾ ਉਹ। ਇਸ ਕਰਕੇ ਸਾਧ ਸੰਗਤ ਸਾਨੂੰ ਸਮਾਜ ਨਾਲ ਵੀ ਜੋੜਿਆ, ਕਿਰਤ ਨਾਲ ਵੀ ਜੋੜਿਆ। ਫਿਰ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਅੰਮ੍ਰਿਤ ਵੇਲੇ ਵੇਈ ਨਦੀ ਵਿੱਚ ਇਸ਼ਨਾਨ ਕਰਕੇ ਇੱਕ ਸਾਲ, ਦੋ ਸਾਲ, ਚਾਰ ਸਾਲ ਨਹੀਂ, ਚੌਦਾਂ ਸਾਲ ਦਾ ਬੜਾ ਲੰਮਾ ਸਮਾਂ ਫਿਰ ਅੰਮ੍ਰਿਤ ਵੇਲੇ ਉਹ ਬੇਰ ਸਾਹਿਬ ਤੁਸੀਂ ਦਰਸ਼ਨ ਕੀਤੇ ਹੋਣੇ ਆ ਸਿੱਖ ਸੰਗਤਾਂ ਨੇ, ਜਿਹਦੇ ਹੇਠਾਂ ਬੈਠ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸਮਾਧੀ ਲੀਨ ਹੁੰਦੇ ਸਨ। ਅੰਮ੍ਰਿਤ ਵੇਲੇ ਵੇਈ ਨਦੀ ਵਿੱਚ ਇਸ਼ਨਾਨ ਕਰਨਾ, ਫਿਰ ਪ੍ਰਮਾਤਮਾ ਦਾ ਸਿਮਰਨ ਕਰਨਾ ਅਕਾਲ ਪੁਰਖ ਦਾ, ਸਰਗੁਣ ਨਿਰਗੁਣ ਦੀ ਭਗਤੀ ਵਿੱਚ ਜੁੜਦੇ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ। ਫਿਰ ਇੱਕ ਦਿਨ ਟੁੱਬੀ ਲਾਉਂਦੇ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸੱਚਖੰਡ ਵਿੱਚ ਜਾ ਰਹਿੰਦੇ ਨੇ। ਜਿਨ੍ਹਾਂ ਨੇ ਅਠਤਾਲੀ ਘੰਟੇ ਸੱਚ ਸੱਚਖੰਡ ਵਿੱਚ ਰਹੇ, ਫਿਰ ਉਦੋਂ ਅਠਤਾਲੀ ਘੰਟੇ ਬਾਅਦ ਤਿੰਨ ਦਿਨ ਬਾਅਦ ਸਾਨੂੰ ਅਕਾਲ ਪੁਰਖ ਪ੍ਰਮਾਤਮਾ ਦੇ ਘਰੋਂ ਇਹ ਬਾਣੀ ਲਿਆ ਕੇ ਦਿੱਤੀ ਹੈ। ਇਹ ਆਪਣੀ ਜਿਹੜੀ ਪੰਜਾਬ ਦੀ ਧਰਤੀ ਹੈ ਨਾ, ਸੁਲਤਾਨਪੁਰ ਲੋਧੀ ਦੀ ਧਰਤੀ, ਇੱਕ ਵਾਰੀ ਸਾਲ ਵਿੱਚ ਯਾਤਰਾ ਜ਼ਰੂਰ ਜਾਇਆ ਕਰੋ, ਕਿਉਂਕਿ ਉਸ ਧਰਤੀ ਤੋਂ ਹੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਾਡੇ ਭਲੇ ਵਾਸਤੇ ਸਾਨੂੰ ਬਾਣੀ ਲਿਆ ਕੇ ਦਿੱਤੀ ਹੈ। ਇਹ ਜਿਹੜਾ ਮੂਲ ਮੰਤਰ ਹੈ ਨਾ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਹ ਮੂਲ ਮੰਤਰ ਦਾ ਆਗਾਜ਼ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਕੀਤਾ। ਸਾਧ ਸੰਗਤ, ਜਿਹੜਾ ਬਾਣੀ ਨਹੀਂ ਪੜ੍ਹ ਸਕਦਾ ਹੈ ਉਹ ਮੂਲ ਮੰਤਰ ਦਾ ਜਾਪ ਜਪ ਸਕਦਾ ਹੈ। ਜਿਹੜਾ ਮੂਲ ਮੰਤਰ ਵੀ ਨਹੀਂ ਕਰ ਸਕਦਾ ਤੇ ਉਹ ਗੁਰ ਮੰਤਰ। ਜਦੋਂ ਪੰਜ ਪਿਆਰੇ ਅੰਮ੍ਰਿਤ ਛਕਾ ਕੇ ਅੱਜ ਗੁਰੂ ਕੇ ਜਹਾਜ਼ ਚੜ੍ਹੇ ਨੇ, ਜਿਨ੍ਹਾਂ ਨੇ ਖੰਡੇ ਬਾਟੀ ਦਾ ਅੰਮ੍ਰਿਤ ਛਕਿਆ ਹੈ, ਲੱਖ ਲੱਖ ਵਧਾਈਆਂ ਉਹਨਾਂ ਨੂੰ। ਉਹਨਾਂ ਨੂੰ ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਮੂਲ ਮੰਤਰ ਮਿਲਿਆ ਹੋਏਗਾ ਕਿ ਤੁਸੀਂ ਮੂਲ ਮੰਤਰ ਜ਼ਰੂਰ ਜਪਣਾ ਹੈ। ਸਿੱਖ ਨੇ ਜਿੱਥੇ ਪੰਜ ਬਾਣੀਆਂ ਪੜ੍ਹਨੀਆਂ ਨੇ, ਉੱਥੇ ਨਾਮ ਦਾ ਵੀ ਅਭਿਆਸ ਸਿੱਖ ਨੇ ਜ਼ਰੂਰ ਕਰਨਾ ਹੈ। ਮੂਲ ਮੰਤਰ ਦਾ ਵੀ ਜਾਪ ਤੇ ਗੁਰ ਮੰਤਰ ਦਾ ਵੀ ਜਾਪ।
ਗੁਰ ਮੰਤਰ ਦਾ ਜਾਪ, ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਾਨੂੰ ਮੰਤਰ ਦਿੱਤੇ ਨੇ। ਇਹ ਮੰਤਰ ਦੇ ਨਾਲੋਂ ਹੋਰ ਦੁਨੀਆ ਵਿੱਚ ਕੋਈ ਵੱਡਾ ਮੰਤਰ ਨਹੀਂ ਹੈ। ਸਾਰੇ ਮੰਤਰਾਂ ਦਾ ਮੂਲ ਹੈ ਜਿਹੜਾ ਮੂਲ ਮੰਤਰ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਸਾਡੀ ਝੋਲੀ ਵਿੱਚ ਪਾਇਆ ਹੈ ਸੱਚੇ ਪਾਤਸ਼ਾਹ ਨੇ। ਇਹ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਹੀ ਫਿਰ ਮਹਾਰਾਜ ਜੀ ਨੇ ਸਾਨੂੰ ਬਾਣੀ ਲਿਆ ਕੇ ਦਿੱਤੀ ਸਾਰੇ ਜੀਵਾਂ ਦੇ ਭਲੇ ਵਾਸਤੇ। ਇਹ ਵੇਈਂ ਨਦੀ ਵਿੱਚੋਂ ਨਿਕਲੇ ਸੱਚੇ ਪਾਤਸ਼ਾਹ, ਤੀਸਰੇ ਦਿਨ ਜਿੱਥੇ ਗੁਰਦੁਆਰਾ ਸੰਤ ਘਾਟ ਬਣਿਆ ਹੋਇਆ ਹੈ ਨਾ, ਸੰਤ ਘਾਟ ਗੁਰਦੁਆਰਾ ਬਾਬੇ ਦੀ ਬੇਰ ਤੋਂ ਚੜ੍ਹਦੇ ਵਾਲੇ ਪਾਸੇ ਤਕਰੀਬਨ ਢਾਈ ਕੁ ਕਿਲੋਮੀਟਰ ਦੀ ਦੂਰੀ ਤੇ ਹੈ। ਸੁਲਤਾਨਪੁਰ ਲੋਧੀ ਜਦੋਂ ਦਰਸ਼ਨ ਕਰਨ ਜਾਓ ਨਾ, ਬਾਬੇ ਦਾ ਬਾਬੇ ਦੀ ਬੇਰ ਜਿਹੜਾ ਗੁਰਦੁਆਰਾ ਹੈ, ਉੱਥੋਂ ਢਾਈ ਕਿਲੋਮੀਟਰ ਦੀ ਦੂਰੀ ਤੇ ਇਹ ਗੁਰਦੁਆਰਾ ਸੰਤ ਘਾਟ ਬਣਿਆ ਹੋਇਆ ਹੈ। ਪਹਿਲਾਂ ਇਸ ਸੰਤ ਘਾਟ ਗੁਰਦੁਆਰੇ ਤੋਂ ਪਹਿਲਾਂ ਇਹ ਸੁਲਤਾਨਪੁਰ ਲੋਧੀ ਦੀਆਂ ਮੜੀਆਂ ਸਨ, ਕਬਰਾਂ ਸਨ ਇਹ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸੱਚੇ ਪਾਤਸ਼ਾਹ ਵੇਈਂ ਨਦੀ ਵਿੱਚੋਂ ਨਿਕਲੇ ਤੇ ਉਹ ਮੜੀਆਂ ਵਿੱਚ ਜਾ ਕੇ, ਕਬਰਾਂ ਵਿੱਚ ਜਾ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਸਾਨੂੰ ਮੂਲ ਮੰਤਰ ਸੁਣਾਇਆ। ਕਿਉਂ ਗਏ ਮਹਾਰਾਜ ਜੀ ਉਸ ਜਗ੍ਹਾ ਦੇ ਉੱਪਰ? ਇਹ ਵੀ ਕੋਈ ਕਾਰਨ ਹੈ ਨਾ। ਧਰਤੀ ਤੇ ਹੋਰ ਵੀ ਬੜੀ ਸੀ, ਪਰ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਉਹ ਕਬਰਾਂ ਦੇ ਵਿੱਚ ਜਾ ਕੇ ਕਿਉਂ ਸਾਨੂੰ ਮੂਲ ਮੰਤਰ ਦੀ ਦਾਤ ਦਿੰਦੇ ਨੇ? ਮਹਾਰਾਜ ਜੀ ਕਹਿੰਦੇ ਪਹਿਲਾਂ ਤੈਨੂੰ ਮਰਨਾ ਯਾਦ ਆ ਜਾਏ। ਸੱਚੇ ਪਾਤਸ਼ਾਹ ਨੇ ਇਹ ਕਹਿ ਦਿੱਤਾ ਕਿ ਹੋਰ ਸਭ ਚੀਜ਼ਾਂ ਛੱਡ ਦੇ, ਪਹਿਲਾਂ ਇੱਕ ਚੀਜ਼ ਨੂੰ ਯਾਦ ਕਰ ਲੈ। ਕਿਹਨੂੰ? ਆਓ ਸਾਰੇ ਪੜ੍ਹਨਾ ਕਰੀਏ। ਪਹਿਲਾਂ ਮਰਨ ਕਬੂਲ ਕਰ, ਪਹਿਲਾਂ ਮਰਨ ਕਬੂਲ ਕਰ। ਜੀਵਨ ਕੀ ਛੱਡ ਆਸ, ਪਹਿਲਾਂ ਮਰਨ ਕਬੂਲ ਕਰ, ਪਹਿਲਾਂ ਮਰਨ ਕਬੂਲ।
ਪਹਿਲਾ ਮਰਨ ਕਬੂਲ ਕਰ ਜੀਵਨ ਕੀ ਛੱਡਿਆ, ਹੋ ਸਭਨਾ ਕੀ ਰੇਨ ਕਾ ਤੋ ਆਓ ਹਮਾਰੇ ਪਾਸ। ਗੁਰੂ ਨਾਨਕ ਸਾਹਿਬ ਕਹਿੰਦੇ ਐ, ਪਹਿਲਾਂ ਤੈਨੂੰ ਮਰਨਾ ਯਾਦ ਆ ਜਾਏ। ਜਿਨ੍ਹਾਂ ਨੂੰ ਮਰਨਾ ਚੇਤੇ ਹੈ ਨਾ, ਰੱਬ ਦੀ ਬੰਦਗੀ ਉਹ ਕਰਨਗੇ, ਉਹ ਪਰਮਾਤਮਾ ਦਾ ਸਿਮਰਨ ਉਹ ਕਰਨਗੇ। ਹੁਣ ਸਾਧ ਸੰਗਤ, ਸ਼ਿਵਜੀ ਭਗਵਾਨ ਸਰੀਰ ਦੇ ਉੱਪਰ ਸਵਾਹ ਮਲ ਕੇ ਰੱਖਦੇ ਨੇ ਤੇ ਗਲ ਵਿੱਚ ਸੱਪ ਪਾ ਕੇ ਰੱਖਦੇ ਨੇ। ਇਹਦਾ ਕੀ ਮਤਲਬ ਹੈ? ਕਿ ਰੋਜ਼ ਮੈਨੂੰ ਕੋਈ ਆ ਕੇ ਦੁਨੀਆ ਇਹ ਨਾ ਪੁੱਛੇ ਕਿ ਸੱਪ ਪਾਉਣ ਦਾ ਕੀ ਫਾਇਦਾ, ਕਿ ਰਾਖ ਮਲਣ ਦਾ ਕੀ ਫਾਇਦਾ ਤਨ ਦੇ ਉੱਪਰ। ਉਹ ਕਹਿੰਦੇ ਆਪਾਂ ਪੱਕਾ ਹੀ ਪਾ ਲੈਂਦੇ ਹਾਂ। ਉਹ ਸੰਦੇਸ਼ਾ ਕੀ ਸੀ ਉਹਨਾਂ ਦਾ ਕਿ ਐ ਬੰਦਿਆ, ਤੈਨੂੰ ਇੱਕ ਦਿਨ ਕਾਲ ਰੂਪੀ ਸੱਪ ਨੇ ਡੰਗ ਮਾਰਨਾ ਤੇ ਤੇਰੇ ਸਰੀਰ ਦੀ ਸੁਆਹ ਹੋ ਜਾਣੀ ਹੈ। ਬਸ ਆਹੀ ਮਤਲਬ ਸੀ ਸੱਪ ਪਾਉਣ ਦਾ ਤੇ ਸਰੀਰ ਉੱਪਰ ਰਾਖ ਮਲਣ ਦਾ, ਕਿ ਕਾਲ ਰੂਪੀ ਜਿਹੜਾ ਸੱਪ ਹੈ ਨਾ, ਉਹਨੇ ਇੱਕ ਦਿਨ ਜਿੱਦਣ ਤੇਰਾ ਅੰਨ ਜਲ ਸਮਾਪਤ ਹੋ ਗਿਆ, ਸਮਾਂ ਪੂਰਾ ਹੋ ਗਿਆ, ਬਸ ਇਹਨੇ ਤੇਰੇ ਇੱਕ ਦਿਨ ਡੰਗ ਮਾਰ ਦੇਣਾ ਤੇ ਸਰੀਰ ਦੀ ਰਾਖ ਬਣ ਜਾਣੀ ਹੈ। ਇਹ ਤਨ ਹੋਏਗੋ ਭਸਮ ਕੀ ਢੇਰੀ, ਇਹ ਰਾਖ ਦੀ ਢੇਰੀ ਇੱਕ ਦਿਨ ਬਣ ਜਾਣਾ ਹੈ। ਇਸੇ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਉਹ ਸ਼ਮਸ਼ਾਨ ਘਾਟ ਦੇ ਵਿੱਚ ਸਾਨੂੰ ਇਹ ਸੰਦੇਸ਼ਾ ਦਿੰਦੇ ਐ ਕਿ ਬੰਦਿਆ, ਇੱਕ ਦਿਨ ਤੇਰੀ ਮੌਤ ਜ਼ਰੂਰ ਆਉਣੀ ਹੈ, ਇਹਨਾਂ ਕਬਰਾਂ ਵਿੱਚ ਤੂੰ ਆਉਣਾ ਹੈ। ਇਹ ਸਰੀਰ ਦੀ ਰਾਖ ਖਾਕ ਇੱਕ ਦਿਨ ਹੋ ਜਾਣਾ, ਮਿੱਟੀ ਵਿੱਚ ਮਿੱਟੀ ਇਹ ਸਰੀਰ ਮਿਲ ਜਾਣਾ। ਤੂੰ ਉਹਦੇ ਤੋਂ ਪਹਿਲਾਂ ਪਹਿਲਾਂ ਪਰਮਾਤਮਾ ਦਾ ਨਾਮ ਜਪ ਲੈ, ਜਿੰਨਾ ਚਿਰ ਤੇਰੀ ਜ਼ਿੰਦਗੀ ਹੈ। ਜ਼ਿੰਦਗੀ ਕਦੋਂ ਸ਼ੁਰੂ ਹੁੰਦੀ ਹੈ ਤੇ ਕਦੋਂ ਸਮਾਪਤ ਹੁੰਦੀ ਹੈ ਜ਼ਿੰਦਗੀ? ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਆ, ਜ਼ਿੰਦਗੀ ਇਹਦੀ ਸਵਾਸ ਆਉਣ ਦੇ ਨਾਲ ਸ਼ੁਰੂ ਹੋ ਜਾਂਦੀ ਹੈ। ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨ ਜਾਣਾ, ਨਾਨਕ ਬਿਨਵੈ ਤਿਸੈ ਸਰੇਵ, ਜਾਂ ਕੇ ਜੀ ਪਰਾਣਾ।
ਸਵਾਸ ਆਉਣ ਦੇ ਨਾਲ ਮਨੁੱਖ ਦੀ ਜ਼ਿੰਦਗੀ ਸ਼ੁਰੂ ਹੁੰਦੀ ਹੈ ਤੇ ਸਮਾਪਤ ਕਦੋਂ ਹੁੰਦੀ ਹੈ? ਜਦੋਂ ਇਹਦੇ ਵਿੱਚੋਂ ਸਵਾਸ ਚਲੇ ਜਾਂਦੇ ਨੇ, ਨਿਕਲ ਜਾਂਦੇ ਆ। ਫਿਰ ਇਹਨੇ ਰਾਖ ਦੀ ਢੇਰੀ ਹੋ ਜਾਣਾ। ਸਵਾਸ ਆਉਣ ਦੇ ਨਾਲ ਵਿੱਚੋਂ ਗਰਭੈ ਨਿਕਲ ਆਇਆ, ਖਸਮ ਸਾਰ ਦੁਨੀ ਚਿਤ ਲਾਇਆ, ਆਵੈ ਜਾਏ ਭਵਾਈਐ ਜੋਨੀ, ਰਹਿ ਨ ਕਿਤਹੀ ਥਾਏ ਪਿਆ। ਮਾਤਾ ਦੇ ਗਰਭ ਦੇ ਵਿੱਚੋਂ ਜਦੋਂ ਜੀਵ ਬਾਹਰ ਆਉਂਦਾ ਹੈ, ਸਵਾਸ ਲੈਂਦਾ, ਉਦੋਂ ਜ਼ਿੰਦਗੀ ਸ਼ੁਰੂ ਹੋ ਜਾਂਦੀ ਹੈ। ਤੇ ਇਹਦੀ ਜ਼ਿੰਦਗੀ ਸਮਾਪਤ ਕਿੱਥੇ ਹੁੰਦੀ ਹੈ? ਜਦੋਂ ਇਹਦੇ ਵਿੱਚੋਂ ਸਵਾਸ ਚਲੇ ਜਾਂਦੇ ਨੇ, ਉਦੋਂ ਜ਼ਿੰਦਗੀ ਸਮਾਪਤ ਹੋ ਜਾਂਦੀ ਹੈ। ਇਸ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ, ਜਿੰਨੇ ਤੈਨੂੰ ਅਕਾਲ ਪੁਰਖ ਪਰਮਾਤਮਾ ਨੇ ਜ਼ਿੰਦਗੀ ਸਮਾਂ ਦਿੱਤਾ ਹੈ ਨਾ, ਫਿਰ ਤੂੰ ਪਰਮੇਸ਼ਰ ਦਾ ਨਾਮ ਜਪ। ਇਹ ਮੂਲ ਮੰਤਰ ਦਾ ਅਭਿਆਸ ਕਰਿਆ ਕਰ, ਵਾਹਿਗੁਰੂ ਮੰਤਰ ਦਾ ਅਭਿਆਸ ਕਰਿਆ ਕਰ।
ਜੀਵਨ ਕੀ ਛੱਡ ਆਸ, ਪਹਿਲਾਂ ਮਰਨ ਕਬੂਲ ਕਰ, ਪਹਿਲਾਂ ਮਰਨ ਕਬੂਲ।